ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਖਾਸ ਤੌਰ ਤੇ ਭੈਣਾਂ ਲਈ, ਕਿਉਂਕਿ ਅਕਸਰ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ, ਕਈ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਇਹ ਆਦਤ ਹੁੰਦੀ ਹੈ। ਦੇਖੋ, ਇੱਕ ਘਰ ਦੀ ਔਰਤ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੇ ਘਰ ਨੂੰ ਸਵਾਰਦੀ ਰਹਿੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੇ ਘਰ ਦੇ ਪਰਿਵਾਰਾਂ, ਕਦੇ ਸੱਸ ਸਹੁਰਾ, ਕਦੇ ਪਤੀ, ਕਦੇ ਬੱਚਿਆਂ, ਕਦੇ ਪਰਿਵਾਰ, ਕਦੇ ਘਰ ਕਣੀ, ਕਦੇ ਡੰਗਰ ਪਸ਼ੂਆਂ ਕਣੀ, ਕਦੇ ਆਫਿਸ ਕਣੀ, ਹੈ ਨਾ, ਹਰ ਇੱਕ ਚੀਜ਼ ਨੂੰ ਸੰਭਾਲਦੀ ਹੈ, ਕੋਸ਼ਿਸ਼ ਕਰਦੀ, ਉਹ ਆਪਣੇ ਆਪ ਨੂੰ ਵੀ ਭੁੱਲ ਜਾਂਦੀ ਹੈ। ਤੁਹਾਨੂੰ ਪਤਾ ਹੈ ਵੀ ਆਪਣੇ 99% ਔਰਤਾਂ ਦਾ ਬਿਮਾਰੀ ਦਾ ਕਾਰਨ ਇਹ ਹੈ ਕਿਉਂਕਿ ਉਹ ਆਪਣੀ ਸਿਹਤ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ ਹੈਗੀਆਂ। ਸਾਰਾ ਦਿਨ ਆਪਦੇ ਪਰਿਵਾਰ, ਆਪਦੇ ਪਤੀ, ਪਹਿਲਾਂ ਆਪਦੇ ਪੇਕਿਆਂ ਨੂੰ ਖੁਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਸਹੁਰੇ ਪਰਿਵਾਰ ਨੂੰ ਖੁਸ਼ ਕਰਦੀਆਂ ਰਹਿੰਦੀਆਂ ਨੇ, ਪਰ ਉਹਦੀ ਕਦਰ ਕਿਤੇ ਵੀ ਨਹੀਂ ਹੁੰਦੀ। ਦੇਖੋ, ਮੈਂ ਅਕਸਰ ਭੈਣਾਂ ਨੂੰ ਕਹਿੰਦੀ ਰਹਿੰਦੀ ਹਾਂ ਕਿ ਤੁਸੀਂ ਆਪਣੇ ਪਤੀ ਦੀ ਕਦਰ ਕਰੋ, ਆਪਦੇ ਪਤੀ ਦੀ ਹਰ ਗੱਲ ਮੰਨੋ, ਆਪਣੇ ਪਤੀ ਦੇ ਪੈਰੀਂ ਹੱਥ ਲਾਓ, ਇਦਾਂ ਸਾਰੀ ਗੱਲ ਕਰਦੇ ਨੇ। ਪਰ ਇਸ ਚੀਜ਼ ਦੇ ਬਾਵਜੂਦ ਕਈ ਇਹੋ ਜਿਹੇ ਇਨਸਾਨ ਹੁੰਦੇ ਨੇ, ਜਿੰਨਾ ਮਰਜ਼ੀ ਕਹਿੰਦੇ ਹੁੰਦੇ ਨੇ ਉਹਨਾਂ ਦਾ ਕਰ ਲਓ, ਪਰ ਉਹਨਾਂ ਨੇ ਸੁਧਰਨਾ ਨਹੀਂ ਹੁੰਦਾ। ਜਿਵੇਂ ਕਿ ਇੱਕ ਕੁੱਤੇ ਦੀ ਪੂੰਛ ਵਾਲੀ ਇੱਕ ਆਮ ਕਹਾਵਤ ਹੁੰਦੀ ਸੀ ਕਿ ਕਿਸੇ ਨੇ 12 ਸਾਲ ਫੂਕਣੀ ਦੇ ਵਿੱਚ ਪਾ ਕੇ ਰੱਖਿਆ ਸੀਗਾ। ਫੂਕਣੀ ਹੈ ਨਾ, ਜਿਹਦੇ ਨਾਲ ਪੱਗ ਮਚਾਉਣੇ ਪਿੰਡਾਂ ਵਾਲੇ, ਉਹਨਾਂ ਨੂੰ ਪਤਾ, ਇੱਕ ਪਾਈਪ ਦੀ ਤਰ੍ਹਾਂ ਦੀ ਹੁੰਦੀ ਹੈ। ਕਹਿੰਦੀ ਜਦੋਂ 12 ਸਾਲਾਂ ਬਾਅਦ ਕੱਢੀ, ਉਹ ਵਿੰਗੀ ਦੀ ਵਿੰਗੀ। ਉਹੀ ਚੀਜ਼ ਹੈ ਕਿ ਜਿਹਦਾ ਜਿੰਨਾ ਮਰਜ਼ੀ ਕਰ ਲਓ, ਉਹਨੇ ਉਹੀ ਚੀਜ਼ ਕਰਨੀ ਹੈਗੀ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸੂੰਗੀ, ਚਾਹੇ ਉਹ ਵੀਰ ਹੈ, ਚਾਹੇ ਉਹ ਭੈਣ ਹੈ, ਅਗਰ ਤੁਹਾਡੀ ਪਤਨੀ ਜਾਂ ਤੁਹਾਡਾ ਪਤੀ ਜਾਂ ਤੁਹਾਡਾ ਪਰਿਵਾਰ ਦਾ ਮੈਂਬਰ ਤੁਹਾਡੀ ਕਦਰ ਨਹੀਂ ਕਰਦਾ ਨਾ, ਤਾਂ ਕਦਰ ਕਰਵਾਉਣ ਵਾਸਤੇ ਤੁਹਾਨੂੰ ਵੀ ਥੋੜਾ ਜਿਹਾ ਉੱਠਣਾ ਪੈਣਾ ਹੈਗਾ। ਅਗਰ ਕਹਿੰਦੇ ਹੁੰਦੇ ਨੇ, ਕਹਿੰਦੇ ਜਿੰਨਾ ਚਿਰ ਆਪਾਂ ਨੀਵੀਂ ਜਾਵਾਂਗੇ, ਨੀਵੀਂ ਜਾਵਾਂਗੇ, ਤਾਂ ਅੱਗੇ ਵਾਲਾ ਇੱਕ ਵਾਰ ਅਗਲੇ ਨੂੰ ਸਮਝਾਓ, ਦੋ ਵਾਰ ਸਮਝਾਓ। ਇਹ ਗੁਰੂ ਸਾਹਿਬ ਜੀ ਦਾ ਵੀ ਉਪਦੇਸ਼ ਹੈ ਕਿ ਤੀਜੀ ਵਾਰ ਅਗਰ ਸਮਝਦਾ ਤਾਂ ਸਮਝਾ ਦਿਓ, ਨਹੀਂ ਫਿਰ ਉਹਨੂੰ ਆਪਦੇ ਤਰੀਕੇ ਨਾਲ ਸਮਝਾਓ, ਕਿਉਂਕਿ ਜਿਹਨੇ ਸਮਝਣਾ ਹੁੰਦਾ ਉਹ ਇੱਕ ਵਾਰ ਸਮਝ ਜਾਂਦਾ ਜਾਂ ਦੋ ਵਾਰ ਸਮਝ ਜਾਂਦਾ ਹੈਗਾ। ਕਈ ਇਨਸਾਨ ਇਦਾਂ ਦੇ ਹੁੰਦੇ ਨੇ। ਮੈਨੂੰ ਵੀ ਇੱਕ ਮਨਮੋਹਨ ਸਿੰਘ ਨਾਂ ਦੀ ਆਈਡੀ ਤੋਂ ਕੋਈ ਮੈਸੇਜ ਕਰਦਾ ਹੁੰਦਾ ਸੀ ਨਾ, ਉਹ ਜਦੋਂ ਵੀ ਮੈਂ ਕੋਈ ਵੀਡੀਓ ਪਾਉਂਦੀ, ਜਿਵੇਂ ਕਿ ਮੈਂ ਦੱਸਿਆ ਸੀਗਾ ਵੀ ਤੁਸੀਂ 1:30 ਵਜੇ, 2 ਵਜੇ ਉੱਠ ਕੇ ਨਾਮ ਜਪੋ, ਉਹ ਤੇ ਵੀ ਮੈਨੂੰ ਕਹਿੰਦਾ, ਤੇਰੇ ਵਰਗੀਆਂ ਵਿਹਲੀਆਂ ਕਹਿੰਦਾ ਇਹ ਕੰਮ ਕਰ ਸਕਦੀਆਂ ਨੇ। ਵੀ ਬੇਵਕੂਫ ਇਨਸਾਨ, ਉਹ ਕੁੱਤੇ ਵਾਲੇ ਗੱਲ ਹੁੰਦੇ ਨੇ, ਕਹਿੰਦੇ ਕੁੱਤੇ ਨੂੰ ਵੀ ਡੰਡਾ ਮਾਰੇ, ਉਹ ਵੀ ਗਲੀ ਛੱਡ ਕੇ ਚਲੇ ਜਾਂਦੇ ਨੇ, ਪਰ ਇਹੋ ਜਿਹੇ ਇਨਸਾਨ ਸੁਧਰਦੇ ਨਹੀਂ ਹੁੰਦੇ ਹੈਗੇ। ਅੱਜ ਮੈਂ ਉਹੀ ਚੀਜ਼ ਤੁਹਾਨੂੰ ਦੱਸਣ ਲੱਗੀ ਹਾਂ ਕਿ ਜਿਹੜੇ ਭੈਣਾਂ ਦੇ ਵੀ ਬਹੁਤ ਮੈਨੂੰ ਇਦਾਂ ਦੇ ਮੈਸੇਜ ਆਉਂਦੇ ਨੇ, ਵੀਰਾਂ ਦੇ ਵੀ। ਕੱਲ ਮੇਰਾ ਨਾ ਖੁਦ ਦਾ ਬੀਪੀ ਡਾਊਨ ਹੋ ਗਿਆ ਕਈ ਭੈਣਾਂ ਦੇ ਮੈਸੇਜ ਸੁਣ ਕੇ ਕਿ ਸਾਡੇ ਬੱਚੇ ਇਸ ਤਰੀਕੇ ਨਾਲ ਕਰਦੇ ਨੇ। ਦੇਖੋ, ਇਹਦੇ ਵਿੱਚ ਕਸੂਰ ਬੱਚਿਆਂ ਦਾ ਨਹੀਂ, ਕਸੂਰ ਮਾਂ-ਬਾਪ ਦਾ। ਜਿਹੜੇ ਬੱਚੇ ਇਦਾਂ ਦੇ ਨੇ ਨਾ, ਉਹਦੇ ਵਿੱਚ ਕਸੂਰ ਆਪਣਾ ਹੈਗਾ, ਕਿਉਂਕਿ ਆਪਾਂ ਬੱਚਿਆਂ ਨੂੰ ਪਹਿਲਾਂ ਬਹੁਤ ਜ਼ਿਆਦਾ ਖੁੱਲ੍ਹ ਦਿੱਤੀ ਹੋਈ ਹੈ। ਤੇ ਦੂਸਰੀ ਗੱਲ, ਜਦੋਂ ਬੱਚਾ ਆਪਾਂ ਨੂੰ ਪਤਾ ਲੱਗੇ ਨਾ ਵੀ ਅਜਿਹਾ ਕਾਰਜ ਕਰਦਾ, ਕੰਮ ਕਰਦਾ, ਤਾਂ ਤੁਹਾਡੇ ਵਿੱਚ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਸਾਰੀ ਉਮਰ ਡਰੀ ਜਾਈਏ, ਹਾਏ ਮੇਰਾ ਬੱਚਾ ਮਰ ਜਾਊਗਾ, ਹਾਏ ਇਹ ਐ ਹੋ ਜਾਊ। ਜਿਹੜਾ ਅੱਜ ਮਾਰੇ ਉਹ ਕੱਲ ਨੂੰ ਮਰੂਗਾ ਵੀ ਤੇ ਤੁਹਾਨੂੰ ਨਾਲ ਲੈ ਕੇ ਵੀ ਮਰੂਗਾ। ਮੇਰਾ ਕਹਿਣ ਤੋਂ ਭਾਵ ਹੈ ਕਿ ਜੇ ਕੋਈ ਸੁਧਰਦਾ ਤਾਂ ਉਹਨੂੰ ਸੁਧਾਰ ਲਓ, ਨਹੀਂ ਤਾਂ ਫਿਰ ਜੁੱਤੀ ਹੈਗੀ ਹੈ। ਦੇਖੋ, ਮੇਰਾ ਵੀ ਇੱਕ ਅਸੂਲ ਹੈ ਕਿ ਮੈਂ ਕਦੇ ਕਿਸੇ ਨੂੰ ਬਹਿਸ ਨਹੀਂ ਕਰਦੀ, ਕਦੇ ਕਿਸੇ ਨਾਲ ਲੜਦੀ ਨਹੀਂ, ਕਦੇ ਵੀ, ਚਾਹੇ ਛੋਟੇ ਨੇ ਚਾਹੇ ਉਹ ਵੱਡੇ ਨੇ।
ਹੱਦ ਤੱਕ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨਾ ਵੀ ਹੋ ਸਕੇ ਬਰਦਾਸ਼ਤ ਕਰ ਲਓ, ਜਿੰਨਾ ਵੀ ਹੋ ਸਕੇ, ਕਿਉਂਕਿ ਵਾਹਿਗੁਰੂ ਜੀ ਉੱਪਰ ਨਿਬੇੜਾ ਕਰਨ ਲਈ ਬੈਠੇ ਨੇ। ਪਰ ਕਈ ਇਨਸਾਨ ਨਾ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਆਪਦੀ ਹੱਦ ਭੁੱਲ ਜਾਂਦੇ ਆ। ਉਸ ਟਾਈਮ ਮਾਂ-ਬਾਪ, ਜਿਵੇਂ ਕਿ ਬੱਚਿਆਂ ਤੋਂ ਕੱਲ੍ਹ ਮੈਨੂੰ ਕਈ ਭੈਣਾਂ ਦੇ ਮੈਸੇਜ ਆਏ ਇਸ ਤਰੀਕੇ ਦੇ ਕਿ ਮੇਰਾ ਖੁਦ ਦਾ ਬੀਪੀ ਡਾਊਨ ਹੋ ਗਿਆ, ਵੀ ਜਿਹੜੇ ਅਨਮੈਰਿਡ ਬੱਚੇ ਆਪਣੇ ਮਾਂ-ਬਾਪ ਤੇ ਹੱਥ ਚੱਕ ਸਕਦੇ ਨੇ, ਉਹ ਕੱਲ੍ਹ ਨੂੰ ਕੀ ਕਰਨਗੇ? ਉੱਥੇ ਤੁਸੀਂ ਥੋੜ੍ਹਾ ਜਿਹਾ ਸਟੈਂਡ ਲਓ। ਭੈਣਾਂ ਦੇ ਵੀ ਮੈਨੂੰ ਇਹੋ ਜਿਹੇ ਮੈਸੇਜ ਆਏ ਨੇ ਕਿ ਤੁਹਾਨੂੰ ਲੱਗਦਾ ਕਿ ਤੁਹਾਡੀ ਬੱਚੀ ਜਾਂ ਤੁਹਾਡਾ ਬੇਟਾ ਤੁਹਾਡੇ ਹੱਥਾਂ ਚੋਂ ਨਿਕਲ ਚੁੱਕਿਆ, ਤੁਹਾਡੀ ਗੱਲ ਨਹੀਂ ਸੁਣਦਾ, ਤੁਹਾਡਾ ਕੁਝ ਵੀ ਹੈਗਾ ਨਾ, ਸਭ ਤੋਂ ਪਹਿਲਾਂ ਤੁਸੀਂ ਮੇਨ ਕੰਮ ਕਰੋ ਕਿ ਉਹਨੂੰ ਆਪਦੀ ਜਾਇਦਾਦ ਤੋਂ ਬੇਦਖਲ ਕਰ ਦਿਓ। ਜੋ ਨਹੀਂ ਸਮਝਦਾ ਨਾ, ਉਹਨੂੰ ਸਮਝਾਉਣ ਦਾ ਇੱਕ ਇਹ ਬਹੁਤ ਵਧੀਆ ਤਰੀਕਾ ਹੈ। ਉਹਨੂੰ ਕਹੋ ਕਿ ਭਾਈ, ਸਾਡੇ ਕੋਲੇ ਤੇਰੇ ਵਾਸਤੇ ਕੋਈ ਫੁੱਟੀ ਕੌੜੀ ਨਹੀਂ ਹੈਗੀ, ਤੈਨੂੰ ਪੜ੍ਹਾ ਤਾ, ਲਿਖਾ ਤਾ, ਐਡਾ ਕਰਤਾ, ਹੁਣ ਤੂੰ ਆਪਣੇ ਪੈਰਾਂ ਸਿਰ ਖੜ੍ਹਾ ਹੋ ਕੇ ਆਪਦਾ ਕੰਮ ਕਰ। ਜਿੱਦਣ ਤੂੰ ਸਾਨੂੰ ਕਮਾਈ ਕਰਕੇ ਪੈਸਾ ਲਿਆ ਕੇ ਦੇ ਦੇਂਗਾ, ਉਸ ਦਿਨ ਅਸੀਂ ਤੈਨੂੰ ਤੇਰੀ ਜ਼ਮੀਨ ਜਾਇਦਾਦ ਹੈਗੀ ਜਿਹੜੀ ਤੇਰੇ ਨਾਂ ਕਰ ਦਾਂਗੇ। ਦੂਸਰੀ ਗੱਲ, ਹਰ ਟਾਈਮ ਉਹਦੇ ਨਾਲ ਮਗਰ ਮੂਹਰੇ ਨਾ ਫਿਰੋ, ਹਾਏ ਮੇਰਾ ਪੁੱਤ ਏਦਾਂ, ਹਾਏ ਮੇਰਾ ਪੁੱਤ ਐ, ਹਾਏ ਮੇਰੀ ਧੀ ਏਦਾਂ। ਤੁਸੀਂ ਥੋੜ੍ਹਾ ਜਿਹਾ ਨਾ ਸਖਤ ਹੋਵੋਗੇ, ਥੋੜ੍ਹਾ ਜਿਹਾ ਉਹਨੂੰ ਇਗਨੋਰ ਕਰੋਗੇ ਨਾ, ਉਹ ਆਪਣੇ ਆਪ ਹੀ ਸਿੱਧੇ ਰਸਤੇ ਤੇ ਆ ਜਾਣਾ। ਆਪਣਾ ਬੱਚਿਆਂ ਨੂੰ ਅੱਜ ਕੱਲ੍ਹ ਵਿਗਾੜਨ ਦਾ, ਅੱਜ ਕੱਲ੍ਹ ਬੱਚੇ ਜਿਹੜੇ ਖੁਦਕੁਸ਼ੀਆਂ ਕਰਦੇ ਨੇ, ਅੱਜ ਕੱਲ੍ਹ ਬੱਚੇ ਜਿਹੜੇ ਪੁੱਠੇ ਰਸਤਿਆਂ ਤੇ ਨਸ਼ਿਆਂ ਤੇ ਚੱਲਦੇ ਨੇ, ਉਹ ਇਸੇ ਕਰਕੇ ਨੇ ਕਿਉਂਕਿ ਆਪਾਂ ਨਾ ਅੱਗੇ ਬਜ਼ੁਰਗ ਹੁੰਦੇ ਸੀ, ਜੁੱਤੀ ਲਾਹ ਲੈਂਦੇ ਸੀਗੇ ਵੀ ਜਾਨਾ ਜਿੱਧਰ ਜਾ। ਸੰਭਲ ਜੋ, ਹਜੇ ਵੀ ਸੰਭਲ ਜੋ, ਨਹੀਂ ਤਾਂ ਆਉਣ ਵਾਲਾ ਸਮਾਂ ਬੈਠੇ ਪਿੱਟੋਗੇ, ਹੋਰ ਕੁਝ ਵੀ ਤੁਹਾਡੇ ਪੱਲੇ ਨਹੀਂ ਰਹਿਣਾ, ਕਿਉਂਕਿ ਨਸ਼ਿਆਂ ਨੇ, ਚੋਰੀਆਂ ਨੇ, ਦਲਦਲਾਂ ਨੇ, ਲੜਕੇ ਲੜਕੀਆਂ ਦੇ ਇੱਕ ਦੂਜੇ ਦੇ ਚੱਕਰਾਂ ਨੇ ਸਾਰਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਨੇ। ਮਾਂ-ਬਾਪ ਦੇ ਬੁਢੇਪੇ ਰੁਲ ਰਹੇ ਨੇ, ਜਵਾਨੀਆਂ ਰੁਲ ਰਹੀਆਂ ਨੇ, ਤਾਂ ਸੰਭਲੋ ਥੋੜ੍ਹਾ ਜਿਹਾ। ਤੇ ਇਹੀ ਗੱਲ ਵੀਰਾਂ ਤੇ ਭੈਣਾਂ ਦੀ ਹੈ। ਕਈ ਵੀਰ ਭੈਣ ਮੈਨੂੰ ਇਦਾਂ ਦੇ ਮੈਸੇਜ ਕਰਦੇ ਨੇ ਕਿ ਸਾਡੀ ਕਦਰ ਕਰਾਉਣ ਦੇ ਥੋੜ੍ਹੇ ਜਿਹੇ ਤਰੀਕੇ ਹੁੰਦੇ ਨੇ। ਕਦੇ ਵੀ ਅਗਰ ਤੁਹਾਡੀ ਕੋਈ ਕਦਰ ਨਹੀਂ ਕਰਦਾ ਨਾ, ਤਾਂ ਉਹਦੇ ਨਾਲ ਜ਼ਿਆਦਾ ਘੁਲਣ ਮਿਲਣ ਦੀ ਜ਼ਰੂਰਤ ਨਹੀਂ ਹੈਗੀ। ਦੂਸਰੀ ਗੱਲ, ਠੀਕ ਹੈ, ਆਪਣੇ ਫਰਜ਼ ਪਹਿਚਾਣੋ, ਜੋ ਵੀ ਆਪਣੇ ਫਰਜ਼ ਨੇ, ਜਿਵੇਂ ਕਿ ਪਤੀ ਦਾ ਫਰਜ਼ ਹੈ ਉਹ ਆਪਦਾ ਕਰਦੇ ਰਹੋ, ਪਤਨੀ ਦਾ ਫਰਜ਼ ਹੈ ਉਹ ਕਰਦੇ ਰਹੋ, ਕਿਉਂਕਿ ਜਦੋਂ ਦੂਸਰੇ ਬੰਦੇ ਦੇ ਲਈ ਤੁਸੀਂ ਹਰ ਟਾਈਮ ਹਾਜ਼ਰ ਰਹੋਗੇ ਨਾ, ਉਹ ਤੁਹਾਡੀ ਕਦਰ ਬਿਲਕੁਲ ਨਹੀਂ ਕਰੇਗਾ। ਤੀਸਰੀ ਗੱਲ, ਹਰੇਕ ਗੱਲ ਤੇ ਵੀ ਹਾਂ ਕਰਦਾ, ਹਾਂ ਕਰਦੀ ਆਂ, ਇਸ ਗੱਲ ਦਾ ਵੀ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਜਿੱਥੇ ਤਾਂ ਪਤੀ ਪਤਨੀ ਇੱਕ ਦੂਜੇ ਤੇ ਸਮਝਦੇ ਨੇ, ਬੱਚੇ ਸਮਝਦੇ ਨੇ, ਉੱਥੇ ਚਾਹੇ ਤੁਸੀਂ ਆਪਣੀ ਜਾਨ ਵੀ ਦੇ ਦਿਓ ਇੱਕ ਦੂਜੇ ਲਈ, ਉਹ ਵੀ ਕਹਿੰਦੇ ਘੱਟ ਹੁੰਦੀ ਹੈ। ਪਰ ਜਿੱਥੇ ਕੋਈ ਆਪਾਂ ਇੱਕ ਬੰਦਾ ਕੋਸ਼ਿਸ਼ ਕਰੀ ਜਾਵੇ ਤੇ ਦੂਸਰਾ ਇਗਨੋਰ ਕਰੀ ਜਾਵੇ ਨਾ, ਉੱਥੇ ਫਿਰ ਉਹਨੂੰ ਥੋੜ੍ਹਾ ਜਿਹਾ ਇਗਨੋਰ ਕਰਨਾ ਸਿੱਖੋ। ਤੁਸੀਂ ਵੀ ਇਨਸਾਨ ਹੋ, ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਆ, ਆਪਣੇ 'ਚ ਫੀਲਿੰਗ ਨਹੀਂ ਹੈਗੀ, ਆਪਣੇ 'ਚ ਇਮੋਸ਼ਨਲ ਨਹੀਂ ਹੈਗੇ ਨਾ। ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਬਦਲੋ। ਤੇ ਕਈ ਵੀਰ ਕਹਿੰਦੇ ਨੇ ਵੀ ਭੈਣੇ, ਸਾਡੀਆਂ ਜਿਹੜੀਆਂ ਪਤਨੀਆਂ ਨੇ ਉਹ ਸਾਡੀ ਕਦਰ ਨਹੀਂ ਕਰਦੀਆਂ, ਉਹ ਪੈਸਾ ਨਹੀਂ ਜਿੰਨਾ ਤੋਂ ਆਉਂਦਾ ਨਾ। ਦੇਖੋ, ਜਿਹੜੀ ਔਰਤ ਪੈਸੇ ਦੇ ਪਿੱਛੇ ਸਿਰਫ ਆਪਦੇ ਪਤੀ ਨਾਲ ਮਿਲ ਰਹੀ ਹੈ ਨਾ, ਆਪਣੇ ਪਤੀ ਨੂੰ ਪਿਆਰ ਕਰ ਰਹੀ ਹੈ, ਉਹ ਔਰਤ ਕਦੇ ਵਫਾਦਾਰ ਨਹੀਂ ਹੋ ਸਕਦੀ ਹੈਗੀ। ਉਹ ਔਰਤ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਨੂੰ ਤੁਹਾਨੂੰ ਛੱਡੇਗੀ ਹੀ ਛੱਡੇਗੀ। ਉਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਉਹਦੇ ਨਾਲੋਂ ਪਾਸਾ ਵੱਟ ਲਓ।
ਕਿਉਂਕਿ ਅੱਜ ਕੱਲ ਲੜਕਿਆਂ ਨਾਲੋਂ ਲੜਕੀਆਂ ਦਾ ਜ਼ਿਆਦਾ ਦਿਮਾਗ ਖਰਾਬ ਹੋਇਆ ਹੋਇਆ। ਇੱਕ ਨੂੰ ਛੱਡ ਕੇ ਦੂਜੇ ਦੇ ਤੁਰਦੀਆਂ ਨੇ, ਦੂਜੇ ਨੂੰ ਛੱਡ ਕੇ ਤੀਜੇ ਦੇ ਤੁਰੀਆਂ ਫਿਰਦੀਆਂ ਨੇ। ਪਰ ਅੰਤ ਨੂੰ ਜਦੋਂ ਬੁਢੇਪਾ ਆਉਂਦਾ ਨਾ, ਉਸ ਟਾਈਮ ਪਤਾ ਲੱਗਦਾ ਕਿ ਕੀ ਗਵਾ ਲਿਆ ਤੇ ਕੀ ਪਾ ਲਿਆ। ਇਹੀ ਗੱਲ ਵੀਰਾਂ ਦੀ ਹੈ। ਦੇਖੋ, ਜਿਹਨੂੰ ਕਹਿੰਦੇ ਘਰ ਦੀ ਔਰਤ ਵਿਚਾਰੀ ਸਾਰਾ ਦਿਨ ਉਹਦੇ ਵਾਸਤੇ ਕੰਮ ਕਰਦੀ ਫਿਰਦੀ ਹੈ, ਉਹਦੇ ਵਾਸਤੇ ਨਾ ਸਭ ਦੇ ਬੱਚਿਆਂ ਨੂੰ ਸੰਭਾਲਦੀ, ਉਹਦੇ ਮਾਤਾ ਪਿਤਾ ਨੂੰ ਸੰਭਾਲਦੀ ਹੈ, ਉਹ ਜਾ ਕੇ ਬਾਹਰ ਮੂੰਹ ਮਾਰਦਾ ਹੈ। ਇਦੋਂ ਮਾੜੀ ਕਿਸਮਤ ਕਿਸੇ ਦੀ ਨਹੀਂ ਹੋ ਸਕਦੀ। ਜਦੋਂ ਗੁਰੂ ਸਾਹਿਬ ਜੀ ਦੇ ਤੁਸੀਂ ਲਾਵਾਂ ਲਈਆਂ ਨੇ, ਚਾਹੇ ਫੇਰੇ ਲਏ ਨੇ, ਉੱਥੇ ਤੁਸੀਂ ਬਹੁਤ ਕਸਮਾਂ, ਅਗਰ ਤੁਹਾਨੂੰ ਲਾਵਾਂ ਦਾ ਪਤਾ ਹੋਵੇ ਨਾ, ਕਦੇ ਬਾਬਾ ਜੀ ਤੋਂ ਸੰਥਿਆ ਕਰਵਾ ਕੇ ਸੁਣ ਲਿਓ ਤਾਂ ਤੁਹਾਨੂੰ ਅਕਲ ਆ ਜੂਗੀ। ਜਿਹੜੇ ਅੱਜ ਕੱਲ ਇੱਕ ਵਿਆਹ ਨੂੰ ਨਾ ਤੁਸੀਂ ਇੱਕ ਖੇਡ ਬਣਾ ਰੱਖੀ ਹੈਗੀ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਥੋੜਾ ਜਿਹਾ ਸੰਭਲੋ। ਜਿੱਥੇ ਕਹਿੰਦੇ ਤੁਹਾਨੂੰ, ਅੱਜ ਮੈਂ ਤੁਹਾਨੂੰ ਇੱਕ ਦੋ ਤਿੰਨ ਚੀਜ਼ਾਂ ਦੱਸਦੀ ਹਾਂ, ਜਿੱਥੇ ਕਹਿੰਦੇ ਤੁਹਾਡੀ ਕਦਰ ਨਾ ਹੋਵੇ ਨਾ, ਉੱਥੇ ਕਦੇ ਨਾ ਜਾਓ। ਉਸ ਇਨਸਾਨ ਨੂੰ ਤੁਸੀਂ ਵੀ ਇਗਨੋਰ ਕਰਨਾ ਸਿੱਖੋ। ਦੂਸਰੀ ਗੱਲ, ਅਗਰ ਤੁਹਾਨੂੰ ਕੋਈ ਪੁੱਛਦਾ ਤਾਂ ਉਸ ਚੀਜ਼ ਦਾ ਜਵਾਬ ਦਿਓ, ਆਪਣੇ ਆਪ ਤੋਂ ਕਿਸੇ ਦੇ ਵਿੱਚ ਇੰਟਰਫੇਅਰ ਨਾ ਕਰੋ, ਕਿਉਂਕਿ ਉੱਥੇ ਤੁਹਾਨੂੰ ਇਨਸਾਨ ਫਾਲਤੂ ਸਮਝਣ ਲੱਗ ਜਾਂਦਾ ਹੈ। ਤੇ ਤੀਸਰੀ ਗੱਲ, ਕਦੇ ਵੀ ਕਿਸੇ ਲਈ ਹਰ ਟਾਈਮ ਹਾਜ਼ਰ ਨਾ ਰਹੋ, ਕਿਉਂਕਿ ਅਗਰ ਤੁਸੀਂ ਕਿਸੇ ਲਈ ਹਰ ਟਾਈਮ ਹਾਜ਼ਰ ਰਹੋਗੇ, ਉਹ ਵੀ ਤੁਹਾਡੀ ਕਦਰ ਕਰਨੀ ਭੁੱਲ ਜਾਏਗਾ, ਕਿਉਂਕਿ ਤੁਹਾਨੂੰ ਇੱਕ ਮਸ਼ੀਨ ਸਮਝੇਗਾ, ਤੁਹਾਨੂੰ ਇੱਕ ਰੋਬੋਟ ਸਮਝੇਗਾ ਵੀ ਹਾਂ, ਇਹ ਤਾਂ ਮੇਰੇ ਆਰਡਰ ਤੇ ਚੱਲਣ ਵਾਲੀ ਮਸ਼ੀਨ ਆ। ਤੇ ਚੌਥੀ ਗੱਲ, ਜਦੋਂ ਵੀ ਕਦੇ ਵੀ ਆਪਣੇ ਜੀਵਨ ਸਾਥੀ ਨੂੰ ਜਾਂ ਆਪਦੇ ਬੱਚਿਆਂ ਨੂੰ ਕਿਤੇ ਵੀ ਕੋਈ ਜ਼ਰੂਰਤ ਹੈ, ਤੁਹਾਨੂੰ ਪਤਾ ਵੀ ਸਾਡਾ ਬੱਚਾ ਸਾਡੇ ਕਹਿਣੇ ਦੇ ਵਿੱਚ ਹੈ, ਠੀਕ ਹੈ। ਬੱਚੇ ਚਾਹੇ ਤੁਹਾਡੇ ਜਿੰਨੇ ਮਰਜ਼ੀ ਸਿਆਣੇ ਨੇ, ਕੁਝ ਵੀ ਹੈ, ਤੁਹਾਡੇ ਤੋਂ ਕਦੇ ਕੋਈ ਵੀ ਚੀਜ਼ ਮੰਗਦੇ, ਜਿਵੇਂ ਮੈਨੂੰ ਮੰਮੀ ਆਹ ਦੇ ਦਿਓ, ਤਾਂ ਉਹਨੂੰ ਟਾਲਣਾ ਸਿੱਖੋ ਥੋੜਾ ਜਿਹਾ। ਜਿਵੇਂ ਕਿ ਮੈਂ ਬੱਚੇ ਤੈਨੂੰ 10 ਦਿਨਾਂ ਨੂੰ ਲੈ ਦੂੰ, ਤੈਨੂੰ ਮਹੀਨੇ ਨੂੰ ਲੈ ਦੂੰ, ਤੈਨੂੰ 20 ਦਿਨਾਂ ਨੂੰ ਲੈ ਦੂੰ, ਕਿਉਂਕਿ ਇਸ ਚੀਜ਼ ਦੇ ਨਾਲ ਬੱਚੇ ਨੂੰ ਉਸ ਚੀਜ਼ ਤੇ ਸਬਰ ਆਉਣ ਲੱਗ ਜਾਏਗਾ। ਅਗਰ ਤੁਸੀਂ ਜੇ ਬੱਚੇ ਨੇ ਹੁਣ ਮੰਗਿਆ, ਮੈਨੂੰ ਤਾਂ ਮੰਮੀ ਮੋਬਾਈਲ ਚਾਹੀਦਾ ਲੈ ਕੇ ਦੇ, ਨਹੀਂ ਮੈਂ ਮਰ ਜੂ, ਮੈਨੂੰ ਮੋਟਰਸਾਈਕਲ ਚਾਹੀਦਾ ਲੈ ਕੇ ਦੇ, ਨਹੀਂ ਮੈਂ ਮਰ ਜੂ, ਇਹੀ ਕੰਮ ਕੁੜੀਆਂ ਦਾ। ਅਗਰ ਤੁਸੀਂ ਉਸੇ ਟਾਈਮ ਉਸ ਨੂੰ ਉਹ ਚੀਜ਼ ਲੈ ਕੇ ਦਿੱਤੀ ਤਾਂ ਉਹ ਤੁਹਾਨੂੰ ਅੱਗੇ ਵੀ ਬਲੈਕਮੇਲ ਕਰੇਗਾ ਕਿ ਹਾਂ, ਮੈਨੂੰ ਇਹ ਚੀਜ਼ ਕੀਤੇ ਤੋਂ ਮੈਨੂੰ ਇਹ ਚੀਜ਼ ਮਿਲ ਜਾਂਦੀ ਹੈ। ਇਹ ਗੱਲਾਂ ਮੇਰੀਆਂ ਚਾਹੇ ਤੁਹਾਨੂੰ ਫਾਲਤੂ ਲੱਗਣ, ਚਾਹੇ ਕੁਝ ਵੀ ਲੱਗਣ, ਪਰ ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਅਪਣਾ ਲਿਆ ਨਾ, ਤਾਂ ਦੇਖਿਓ ਤੁਹਾਡਾ ਜੀਵਨ ਕਿਵੇਂ ਬਦਲਦਾ। ਬੱਚਿਆਂ ਤੋਂ ਡਰਨ ਦੀ ਲੋੜ ਨਹੀਂ ਹੁੰਦੀ, ਬੱਚਿਆਂ ਨੂੰ ਸਮਝਾਉਣ ਦੀ ਜ਼ਰੂਰਤ ਹੁੰਦੀ ਹੈ। ਬੱਚੇ ਸੰਭਲਦੇ ਨੇ ਤਾਂ ਠੀਕ ਹੈ, ਨਹੀਂ ਮਾਂ-ਬਾਪ ਸਟੈਂਡ ਲੈ ਸਕਦੇ ਆ, ਕਿਉਂਕਿ ਤੁਸੀਂ ਮਾਰ ਕੁੱਟ ਤਾਂ ਉਹਨੂੰ ਨਹੀਂ ਸਕਦੇ, ਪਰ ਸਟੈਂਡ ਲੈ ਸਕਦੇ ਹੋ। ਪਤੀ ਪਤਨੀ ਬਣਾ ਕੇ ਰੱਖੋ, ਬੱਚੇ ਖੁਦ ਸੁਧਰ ਜਾਣਗੇ। ਤੇ ਸਭ ਤੋਂ ਮੇਨ ਤੇ ਲਾਸਟ ਤੇ ਗੱਲ ਕਿ ਘਰ ਦੇ ਵਿੱਚ ਤੁਸੀਂ ਅਗਰ ਹਨਾ, ਮੈਂ ਬਹੁਤ ਤੁਹਾਨੂੰ ਪਾਠ ਦੱਸਦੀ ਹਾਂ, ਕਿਉਂਕਿ ਮੈਨੂੰ ਪਤਾ ਹੁੰਦਾ ਕਈ ਕਹਿੰਦੇ ਨੇ ਦੀਦੀ ਤੁਸੀਂ ਇੱਕ ਪਾਠ ਦੱਸਦੇ, ਕਿਉਂਕਿ ਕਿਸੇ ਨੂੰ ਕਿਸੇ ਚੀਜ਼ ਦਾ ਫਲ ਹੁੰਦਾ, ਕੋਈ ਕਿਸ ਚੀਜ਼ ਕਰਨਾ ਚਾਹੁੰਦਾ, ਕੋਈ ਕੁਛ ਕਰਨਾ ਚਾਹੁੰਦਾ।
ਇਹ ਤਾਂ ਹੈ ਨਹੀਂ ਵੀ ਤੁਸੀਂ ਸਾਰੇ ਪਾਠ ਕਰ ਲੈਂਦੇ ਹੋ। 100ਆਂ ਦੇ ਵਿੱਚੋਂ ਇੱਕ ਦੋ ਅਜਿਹੇ ਹੁੰਦੇ ਨੇ ਜਿਹੜੇ ਕਿ ਸਹੀ ਵਿਧੀ ਦੇ ਨਾਲ ਤੇ ਸਹੀ ਤਰੀਕੇ ਨਾਲ ਉਸ ਨੂੰ ਕਰਦੇ ਨੇ। ਤੁਸੀਂ ਨਾ ਹਰ ਰੋਜ਼ ਇੱਕ ਮਾਲਾ ਘਰ ਦੇ ਵਿੱਚ ਰੱਖੋ ਸਾਰੇ ਪਰਿਵਾਰ ਦੇ ਮੈਂਬਰ, ਤਾਂ ਆਪਣੇ ਬੱਚੇ ਨੂੰ ਵੀ ਕਹੋ, ਕੋਸ਼ਿਸ਼ ਕਰੋ ਕਿ ਉਹ ਕਰੇ, ਤੇ ਤੁਸੀਂ ਵੀ ਘੱਟੋ ਘੱਟ 108 ਵਾਰੀ ਤੁਸੀਂ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਨਾ ਹੈ। ਤੇ ਉਸ ਟਾਈਮ ਤੁਸੀਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੇਰੇ ਬੱਚਿਆਂ ਦਾ, ਮੇਰੇ ਪਤੀ ਦਾ, ਮੇਰੀ ਪਤਨੀ ਦਾ, ਤੁਹਾਡੇ ਪਰਿਵਾਰ ਦਾ, ਜੋ ਵੀ ਤੁਹਾਡਾ ਹੈ ਨਾ, ਵੀ ਵਾਹਿਗੁਰੂ ਜੀ ਇਹਨਾਂ ਦੀ ਮੱਤ ਬੁੱਧੀ ਨੂੰ ਬਦਲ ਦੇਵੋ। ਵਾਹਿਗੁਰੂ ਜੀ, ਤੁਹਾਡੇ ਅੱਗੇ ਅਰਦਾਸ ਹੈ, ਕਿਉਂਕਿ ਕਲਯੁਗ ਦਾ ਸਮਾਂ ਅਜਿਹਾ ਭਿਆਨਕ ਆ ਰਿਹਾ ਕਿ ਇੱਥੇ ਨਾ ਪਤੀ ਪਤਨੀ ਇੱਕ ਦੂਜੇ ਨੂੰ ਪਛਾਣਨ, ਨਾ ਪੁੱਤ ਮਾਂ ਨੂੰ ਪਛਾਣਨ, ਨਾ ਧੀਆਂ, ਵੀ ਹਰ ਇੱਕ ਰਿਸ਼ਤੇ ਦਾ ਘਾਣ ਹੋਣਾ। ਇੰਨਾ ਜ਼ਿਆਦਾ ਗਾਹਾਂ ਆਉਣ ਵਾਲਾ ਸਮਾਂ ਖਤਰਨਾਕ ਆ ਰਿਹਾ, ਸੰਭਲਣਾ ਤੁਹਾਡੇ ਹੱਥ ਹੈ। ਹੁਣ ਤੁਸੀਂ ਥੋੜਾ ਜਿਹਾ ਸਖਤ ਹੋਵੋਗੇ ਨਾ, ਆਪਦੇ ਆਪ ਨੂੰ ਉਹ ਛੱਡ ਦਿਓ ਵੀ ਹਾਂ ਅਸੀਂ ਮਾਡਰਨ ਮਾਂ-ਬਾਪ ਹਾਂ, ਅਸੀਂ ਤਾਂ ਬੱਚਿਆਂ ਨੂੰ ਖੁੱਲ੍ਹ ਦਿੱਤੀ ਹੋਈ ਹੈ। ਪਿਛਲੇ ਮਾਂ-ਬਾਪ ਜਿਹੜੇ ਆਪਣੇ ਹੈਗੇ ਸੀ, ਉਹ ਬੇਵਕੂਫ ਨਹੀਂ ਸੀਗੇ। ਆਪਾਂ ਅੱਜ ਇਸ ਸਥਿਤੀ ਤੇ ਬੈਠੇ ਹਾਂ, ਇਸ ਜਗ੍ਹਾ ਤੇ ਬੈਠੇ ਹਾਂ, ਤਾਂ ਆਪਣੇ ਮਾਂ-ਬਾਪ ਦੀ ਪਾਲਣਾ ਪੋਸ਼ਣਾ ਕਰਕੇ ਹੈ। ਅੱਜ ਵਾਲੇ ਬੱਚੇ ਮਾਂ-ਬਾਪ ਨੂੰ ATM ਸਮਝਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਚਾਹੇ ਕਿੱਥੋਂ ਮਰਜ਼ੀ ਲੈ ਕੇ ਦੇਣ, ਸਾਨੂੰ ਦੇਣਗੇ ਹੀ ਦੇਣਗੇ। ਇਹ ਚੀਜ਼ ਨੂੰ ਥੋੜਾ ਜਿਹਾ ਸੰਭਲੋ। ਪਤੀ ਪਤਨੀ ਇੱਕ ਦੂਜੇ ਦਾ ਸਾਥ ਦਿਓ। ਅਗਰ ਪਤੀ ਸਟ੍ਰਿਕਟ ਹੈ, ਸਖਤ ਹੈ, ਤਾਂ ਪਤਨੀ ਨੂੰ ਸਾਥ ਦੇਣਾ ਚਾਹੀਦਾ, ਪਤਨੀ ਸਖਤ ਹੈ ਤਾਂ ਪਤੀ ਨੂੰ ਸਾਥ ਦੇਣਾ ਚਾਹੀਦਾ, ਤਾਂ ਤੁਹਾਡਾ ਘਰ ਬਚੇਗਾ। ਨਹੀਂ ਚਾਹੇ ਕੋਈ ਕੁਝ ਵੀ ਕਰ ਲੇ, ਤੁਹਾਡੇ ਘਰ ਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕਿਉਂਕਿ ਬਾਣੀ ਦੇ ਨਾਲ ਹਿੰਮਤ ਕਰਨੀ, ਗੁਰੂ ਸਾਹਿਬ ਨੇ ਤਾਂ ਪਹਿਲਾਂ ਕਿਹਾ, ਕਿਰਤ ਨੂੰ ਪ੍ਰਧਾਨ ਕਿਹਾ। ਵੀ ਜਿਹੜੇ ਭੈਣ ਭਰਾ ਦੇਖੋ ਮੈਨੂੰ ਅਕਸਰ ਮੈਸੇਜ ਕਰਦੇ ਨੇ, ਦੀਦੀ ਸਾਡੇ ਸਿਰ ਇੰਨਾ ਕਰਜ਼ਾ ਜੀ। ਦੇਖੋ, ਮੈਂ ਤੁਹਾਨੂੰ ਬਹੁਤ ਉਪਾਅ ਦੱਸਦੀ ਆ, ਉਹ ਉਪਾਅ ਉਦੋਂ ਕੰਮ ਕਰਨਗੇ ਜਦੋਂ ਤੁਸੀਂ ਮਿਹਨਤ ਕਰੋਗੇ। ਮਿਹਨਤ ਦੇ ਨਾਲ ਕਹਿੰਦੇ ਵਾਹਿਗੁਰੂ ਜੀ ਦੀ ਬਰਕਤ, ਤੁਹਾਡੀ ਕਿਰਤ ਤੇ ਵਾਹਿਗੁਰੂ ਜੀ ਦੀ ਬਰਕਤ ਮਿਹਰ ਜਦੋਂ ਜੁੜੂਗੀ ਨਾ, ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਤੁਹਾਡੇ ਘਰਾਂ ਦਾ ਨਾ ਆਲਾ ਦੁਆਲਾ ਔਰਾ ਬੱਚਿਆਂ ਦਾ ਤੇ ਤੁਹਾਡੇ ਪਰਿਵਾਰ ਦਾ ਕਿਹੋ ਜਿਹਾ ਮਾਹੌਲ ਹੋਵੇਗਾ। ਤੁਸੀਂ ਲਗਾਤਾਰ ਕਰਕੇ ਦੇਖਿਓ, ਇਹ ਇੱਕ ਮਾਲਾ ਤੁਸੀਂ ਨਾ 108 ਮਣਕਿਆਂ ਵਾਲੀ ਤਾਂ ਵਾਹਿਗੁਰੂ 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 ਇਦਾਂ ਸਿਮਰਨ ਦੀ ਕਰਨੀ ਓ ਕਰਨੀ ਹੈ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।